ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਜਗਤ ਸੁਆਮੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ, ਰਾਜਾਨ ਰਾਜ ਪਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ, ਸ਼ਬਦਾ ਅਵਤਾਰ ਸਤਿਗੁਰੂ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਦੀ ਚਰਨ ਸ਼ਰਨ ਵਿੱਚ ਜਾ ਕੇ ਖਾਲਸਾ ਜੀ ਸ਼ੁਭ ਗੁਣ ਪ੍ਰਾਪਤ ਹੁੰਦੇ। ਮਹਾਰਾਜ ਦੀ ਬਾਣੀ ਸਰਵਣ ਕੀਤਿਆਂ ਸੋਝੀ ਆਉਂਦੀ ਹੈ। ਵਾਹਿਗੁਰੂ ਜੀ ਮਹਾਰਾਜ ਦੀ ਸ਼ਰਨ ਵਿੱਚ ਜਾ ਕੇ ਖਾਲਸਾ ਜੀ ਇਹ ਗਿਆਨ, ਦੈਵੀ ਗਿਆਨ ਆਉਂਦਾ ਹੈ ਕਿ ਅਸੀਂ ਕੀ ਕਰਨ ਆਏ ਹਾਂ, ਇਸ ਧਰਤੀ ਉੱਤੇ ਕਾਹਦਾ ਬੋਲ ਬੋਲਾ ਹੈ, ਇਸ ਧਰਤੀ ਨੂੰ ਰੱਖਣ ਵਾਲਾ ਕੌਣ ਹੈ, ਇਹ ਧਰਤੀ ਕਿਸ ਦੇ ਆਸਰੇ ਖੜੀ ਹੈ, ਜਾਂ ਅਸੀਂ ਇਸ ਪਰਮਾਰਥ ਵਿੱਚ, ਇਸ ਸੰਸਾਰ ਦੇ ਵਿੱਚ ਕੀ ਕਰਨ ਵਾਸਤੇ ਆਏ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਪਾਵਨ ਪਵਿੱਤਰ ਸ਼ਰਨ ਹੈ। ਜਿਵੇਂ ਖਾਲਸਾ ਜੀ ਕੋਈ ਬੱਚਾ ਪੜ੍ਹਨ ਦੇ ਵਾਸਤੇ ਕਾਲਜ ਜਾਂਦਾ ਹੈ, ਸਕੂਲ ਜਾਂਦਾ ਹੈ, ਫਿਰ ਉਹਨੂੰ ਸੰਸਾਰ ਵਿੱਚ ਵਿਚਰੇ ਹੋਏ ਸਮੇਂ ਦਾ ਪਤਾ ਲੱਗਦਾ ਹੈ। ਉਹਨੂੰ ਇਹ ਪਤਾ ਲੱਗਦਾ ਕਿ ਪਹਿਲਾਂ ਕਿਹੜੇ ਰਾਜੇ ਹੋ ਗਏ, ਉਹਨਾਂ ਨੇ ਕੀ ਕੁਝ ਗਲਤੀਆਂ ਕੀਤੀਆਂ। ਉਹਦੇ ਨਾਲ ਖਾਲਸਾ ਜੀ ਉਹਦਾ ਦਿਮਾਗ ਜਿਹੜਾ ਹੈ ਉਹ ਇੱਧਰ ਉੱਧਰ ਦੀ ਜਾਣਕਾਰੀ ਇਕੱਠੀ ਕਰਦਾ ਹੈ। ਉਹਨੂੰ ਭਾਸ਼ਾ ਪੜ੍ਹਨੀ ਲਿਖਣੀ ਆ ਜਾਂਦੀ ਹੈ, ਉਹਨੂੰ ਅੱਖਰ ਪੜ੍ਹਨੇ ਆ ਜਾਂਦੇ ਨੇ, ਇਹ ਸਭ ਕੁਛ ਆ ਜਾਂਦਾ। ਪਰ ਖਾਲਸਾ ਜੀ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਹੈ, ਉਹਦੇ ਵਿੱਚ ਮਨੁੱਖ ਨੂੰ ਬ੍ਰਹਮ ਵਿੱਦਿਆ ਪ੍ਰਾਪਤ ਹੁੰਦੀ। ਬ੍ਰਹਮ ਵਿੱਦਿਆ ਖਾਲਸਾ ਜੀ ਸੰਸਾਰ ਦੇ ਸਕੂਲਾਂ ਵਿੱਚੋਂ ਪ੍ਰਾਪਤ ਨਹੀਂ ਹੁੰਦੀ। ਸਰੂ ਸਕੂਲ ਨੇ ਜਿਹੜੇ ਜਾਂ ਜਿਹੜੇ ਆਪਾਂ ਬੱਚੇ ਸਕੂਲ 'ਚ ਪਾਏ ਹੋਏ ਨੇ ਖਾਲਸਾ ਜੀ, ਉਹ ਸਿਰਫ ਦੁਨਿਆਵੀ ਗਿਆਨ ਹੈ, ਜਿਹੜਾ ਇੱਥੇ ਕਾਰ ਵਿਹਾਰ ਕਰਨ ਵਾਸਤੇ ਤਾਂ ਠੀਕ ਹੈ, ਪਰ ਅੱਗੇ ਦੇ ਸਫ਼ਰ ਵਾਸਤੇ ਠੀਕ ਨਹੀਂ। ਅੱਗੇ ਦੇ ਸਫ਼ਰ ਵਾਸਤੇ ਉਸ ਜਿਹੜਾ ਉਹ ਵਿੱਦਿਆ ਦਾ ਕੋਈ ਖਾਲਸਾ ਜੀ ਕਿਸੇ ਪ੍ਰਕਾਰ ਕੋਈ ਯੋਗਦਾਨ ਨਹੀਂ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿਣਾ ਵੀ ਕੀਤਾ ਕਿ ਬੱਚਿਆਂ ਨੂੰ ਸੰਸਾਰ ਦੀ ਵਿੱਦਿਆ ਵੀ ਦਿਓ ਤੇ ਨਿਰੰਕਾਰ ਵਾਹਿਗੁਰੂ ਜੀ ਬਾਰੇ ਵੀ ਗਿਆਨ ਦਿਓ। ਖਾਲਸਾ ਜੀ ਜਿਹੜੀਆਂ ਮਾਵਾਂ ਬਚਪਨ ਵੇਲੇ ਹੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਬੱਚਿਆਂ ਨੂੰ ਗੋਦੀ ਵਿੱਚ ਬਿਠਾ ਕੇ ਨਾਮ ਜਪਾਉਂਦੀਆਂ, ਨਾਮ ਦੀ ਸੋਝੀ ਦਿੰਦੀਆਂ, ਅੱਗੇ ਅੱਗੇ ਆਪ ਵਾਹਿਗੁਰੂ ਵਾਹਿਗੁਰੂ ਜਪਦੀਆਂ, ਪਿੱਛੇ ਪਿੱਛੇ ਬੱਚਿਆਂ ਨੂੰ ਕਹਿੰਦੀਆਂ, ਜਾਂ ਖਾਲਸਾ ਜੀ ਫਿਰ ਬੱਚਿਆਂ ਨੂੰ ਕਹਿੰਦੀਆਂ ਹੁਣ ਸਾਨੂੰ ਨਾਮ ਜਪਾਵੋ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਿਹੜੀਆਂ ਐਸੀਆਂ ਮਾਵਾਂ ਨੇ, ਉਹਨਾਂ ਦੇ ਬੱਚਿਆਂ ਦੀ ਮੱਤ ਵਿੱਚ ਖਾਲਸਾ ਜੀ ਬ੍ਰਹਮ ਵਿੱਦਿਆ ਦਾ ਗਿਆਨ ਵੀ ਆ ਜਾਂਦਾ। ਉਹਨਾਂ ਨੂੰ ਸੋਝੀ ਪੈ ਜਾਂਦੀ ਹੈ ਕਿ ਜਿਹੜਾ ਔਖਾ ਸੌਖਾ ਵੇਲਾ ਹੈ ਉਹਦੇ ਵਿੱਚ ਵਾਹਿਗੁਰੂ ਸਾਡੀ ਰੱਖਿਆ ਕਰਨ ਵਾਲਾ ਹੈ।
ਜਿਵੇਂ ਖਾਲਸਾ ਜੀ ਇੱਕ ਮਹਾਰਾਜ ਦੀ ਕਿਰਪਾ ਸਦਕਾ ਦਾਸ ਨੇ ਕਿਤੇ ਪੜ੍ਹਿਆ ਸੀ ਵੀ ਇੱਕ ਛੋਟਾ ਜਿਹਾ ਬੱਚਾ ਤੇ ਉਹਦਾ ਪਿਓ ਜਿਹੜਾ ਉਹ ਜਦੋਂ ਬਚਪਨ ਸੀ ਬੱਚਾ ਉਦੋਂ ਹੀ ਗੁਜ਼ਰ ਗਿਆ, ਤੇ ਮਾਂ ਜਿਹੜੀ ਤੇ ਸਾਰੀ ਤੇ ਜ਼ਿੰਮੇਵਾਰੀ ਆ ਗਈ। ਤੇ ਮਾਂ ਨੇ ਆਪਣੇ ਪੁੱਤ ਨੂੰ ਹੋਰ ਤਾਂ ਕੀ ਦੇ ਸਕਦੀ ਸੀ, ਉਹਨੇ ਗੋਦੀ ਵਿੱਚ ਪਾ ਕੇ ਤੇ ਵਾਹਿਗੁਰੂ ਜੀ ਦਾ ਸਿਮਰਨ ਸੁਣਾਉਂਦੇ ਰਹਿਣਾ, ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਤੇ ਬੱਚਾ ਉਸ ਵੇਲੇ ਸਮ ਸਮਝ ਨਹੀਂ ਸੀ ਸਕਦਾ, ਬਹੁਤ ਛੋਟਾ ਸੀ। ਉਹਨੇ ਇਹੀ ਕਹਿਣਾ ਕਿ ਵਾਹਿਗੁਰੂ ਰੱਖਿਆ ਕਰਨ ਵਾਲਾ ਹੈ, ਵਾਹਿਗੁਰੂ ਦੇਣ ਵਾਲਾ ਹੈ, ਵਾਹਿਗੁਰੂ ਹਰ ਥਾਂ ਮੌਜੂਦ ਹੈ, ਵਾਹਿਗੁਰੂ ਵਿਦਿਆ ਦੇਣ ਵਾਲਾ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਦੇਣ ਵਾਲੇ ਨੇ, ਵਾਹਿਗੁਰੂ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਵਾਹਿਗੁਰੂ ਸਾਰੇ ਡਰਾਂ ਨੂੰ ਦੂਰ ਕਰਨ ਵਾਲਾ ਹੈ। ਖਾਲਸਾ ਜੀ ਇਹ ਅਭਿਆਸ ਉਹ ਮਾਤਾ ਕਰਦੀ ਸੀ ਤੇ ਮਾਤਾ ਅਭਿਆਸ ਕਰਦੀ ਰਹੀ, ਬੱਚੇ ਦੇ ਕੰਨਾਂ ਰਾਹੀਂ ਅੰਦਰ ਜਾਂਦਾ ਰਿਹਾ, ਬੱਚੇ ਦੇ ਹਿਰਦੇ ਵਿੱਚ ਪਹੁੰਚ ਗਿਆ। ਸੋ ਖਾਲਸਾ ਜੀ ਫਿਰ ਐਸੀ ਮਹਾਰਾਜ ਦੀ ਖੇਡ ਵਰਤੀ, ਉਹ ਜਿਹੜਾ ਬੱਚਾ ਜਿਸ ਵੇਲੇ ਵੱਡਾ ਹੋਇਆ, ਜਦੋਂ ਉਹਨੂੰ ਭੈ ਆਉਣਾ ਉਹਨੇ ਕਹਿਣਾ ਵਾਹਿਗੁਰੂ ਸਾਰੇ ਭੈਆਂ ਨੂੰ ਦੂਰ ਕਰਨ ਵਾਲਾ ਹੈ। ਜਦੋਂ ਕੋਈ ਦੁੱਖ ਆਉਣਾ ਉਹਨੇ ਇਹੀ ਜਪੀ ਜਾਣਾ, ਮਹਾਰਾਜ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਜਦੋਂ ਖਾਲਸਾ ਜੀ ਉਹਨੇ ਇਕੱਲੇਪਨ ਉਹਨੇ ਮਹਿਸੂਸ ਕਰਨਾ, ਉਹਨੇ ਕਹਿਣਾ ਵਾਹਿਗੁਰੂ ਹਰ ਥਾਂ ਮੌਜੂਦ ਹੈ, ਮੇਰੇ ਨਾਲ ਹੈ। ਉਹਦਾ ਅਭਿਆਸ ਹੋ ਗਿਆ ਤੇ ਖਾਲਸਾ ਜੀ ਕਹਿੰਦੇ ਉਹ ਬੱਚਾ ਬਹੁਤ ਵੱਡਾ ਸੰਤ ਬਣਿਆ। ਦੇਖੋ ਇੱਕ ਮਾਂ ਨੇ ਅਭਿਆਸ ਕਰਵਾਇਆ, ਫਿਰ ਉਹ ਬੱਚੇ ਦਾ ਜੀਵਨ ਜਿਹੜਾ ਸੀ ਸੰਤਾਂ ਮਹਾਂਪੁਰਸ਼ਾਂ ਵਾਲਾ ਬਣਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਵੀ ਸਾਨੂੰ ਇਹੀ ਮੱਤ ਸਮਝਾਉਂਦੇ ਕਿ ਆਪਣੇ ਬੱਚਿਆਂ ਨੂੰ ਵਾਹਿਗੁਰੂ ਜੀ ਦਾ ਨਾਮ ਜਪਾਵੋ, ਵਾਹਿਗੁਰੂ ਜੀ ਦੇ ਨਾਮ ਬਾਰੇ ਸੋਝੀ ਦਿਓ, ਆਪਣੇ ਬੱਚਿਆਂ ਨੂੰ ਕੋਲ ਬਿਠਾਓ। ਉਹ ਖੇਡਦੇ ਨੇ ਬੇਸ਼ੱਕ ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਦਸ ਮਿੰਟ ਉਹਨਾਂ ਕੋਲੇ ਮੰਗੋ, ਪੰਜ ਮਿੰਟ ਮੰਗੋ, ਉਹਨਾਂ ਨੂੰ ਕਹੋ ਪੁੱਤ ਆਪਾਂ ਇੱਥੇ ਚੌਂਕੜੀ ਮਾਰ ਕੇ ਬਹਿ ਕੇ ਚਲੋ ਵਾਹਿਗੁਰੂ ਜੀ ਨੂੰ ਯਾਦ ਕਰੀਏ। ਜਦੋਂ ਤੁਸੀਂ ਇੱਕ ਦਿਨ ਕਰੋਗੇ, ਦੋ ਦਿਨ ਕਰੋਗੇ, ਤਿੰਨ ਦਿਨ ਕਰੋਗੇ, ਬੱਚਾ ਜਿਹੜਾ ਹੁੰਦਾ ਉਹ ਕੋਰਾ ਕਾਗਜ਼ ਹੁੰਦਾ। ਸੋ ਖਾਲਸਾ ਜੀ ਦੋ ਚਾਰ ਦਿਨ ਔਖਾ ਹੁੰਦਾ, ਉਸ ਤੋਂ ਬਾਅਦ ਬੱਚੇ ਟਿਕਣ ਲੱਗ ਜਾਂਦੇ, ਬੱਚੇ ਆਪ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪੈਂਦੇ। ਦਾਸ ਨੇ ਆਪਣੀ ਅੱਖਾਂ ਨਾਲ ਕਈ ਇਹੋ ਜਿਹੇ ਪਰਿਵਾਰ ਵੀ ਦੇਖੇ ਨੇ ਜਿਨ੍ਹਾਂ ਦੇ ਨਾ ਸ਼ਾਮਾਂ ਨੂੰ ਬੱਚਿਆਂ ਨੇ ਖੇਡ ਕੇ ਜਦੋਂ ਆਉਣਾ, ਛੋਟੀਆਂ ਛੋਟੀਆਂ ਬੱਚੀਆਂ ਨੇ ਸਿਰ ਤੇ ਚੁੰਨੀਆਂ ਲੈ ਲੈਣੀਆਂ, ਘੇਰਾ ਬਣਾ ਕੇ ਬਹਿ ਜਾਣਾ ਤੇ ਕਹਿਣਾ ਚਲੋ ਵਾਹਿਗੁਰੂ ਨੂੰ ਯਾਦ ਕਰੀਏ, ਵਾਹਿਗੁਰੂ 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 ਬੋਲਣਾ, ਦਸ ਵਾਰੀ ਬੋਲਣਾ, ਵੀਹ ਵਾਰੀ ਬੋਲਣਾ, ਇੱਦਾਂ ਰੱਖਿਆ ਹੁੰਦਾ ਸੀ ਉਹਨਾਂ ਨੇ। ਸੋ ਖਾਲਸਾ ਜੀ ਉਹਨਾਂ ਬੱਚਿਆਂ ਦਾ ਇਹ ਜਪਿਆ ਹੋਇਆ ਵਧੇਰੇ ਫਲਦਾ, ਕਿਉਂਕਿ ਬੱਚਿਆਂ ਦੇ ਵਿੱਚ ਈਰਖਾ ਭਾਵਨਾ ਅਜੇ ਨਹੀਂ ਆਈ ਹੁੰਦੀ। ਉਸ ਵੇਲੇ ਬੱਚੇ ਕੋਰਾ ਕਾਗਜ਼ ਹੁੰਦੇ ਨੇ, ਉਦੋਂ ਤਿਲ ਮਾਤਰ ਜਪਿਆ ਹੋਇਆ ਵੀ ਬੱਚਿਆਂ ਦੀ ਸਾਰੀ ਜ਼ਿੰਦਗੀ ਦੇ ਜਿਹੜੇ ਕਰਮ ਹੁੰਦੇ ਉਹਨਾਂ ਨੂੰ ਸਹੀ ਕਰ ਦਿੰਦਾ। ਸੋ ਆਪਣੇ ਬੱਚਿਆਂ ਨੂੰ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਤੁਹਾਡਾ ਬੁਢੇਪੇ ਵਿੱਚ ਸਾਥ ਦੇਣ, ਤੁਹਾਡੀ ਬਾਂਹ ਫੜਨ, ਤੁਹਾਡੀ ਰੱਖਿਆ ਕਰਨ, ਤੁਹਾਡੇ ਨਾਲ ਪ੍ਰੇਮ ਨਾਲ ਰਹਿਣ, ਤੇ ਫਿਰ ਖਾਲਸਾ ਜੀ ਆਪਣੇ ਬੱਚਿਆਂ ਨੂੰ ਵਾਹਿਗੁਰੂ ਜੀ ਦੀ ਬਾਣੀ ਦਾ ਪੱਲਾ ਫੜਾ ਦਿਓ, ਵਾਹਿਗੁਰੂ ਜੀ ਦੇ ਨਾਮ ਦਾ ਪੱਲਾ ਫੜਾ ਦਿਓ। ਫਿਰ ਖਾਲਸਾ ਜੀ ਉਹਨਾਂ ਦੇ ਹਿਰਦੇ ਵਿੱਚ ਦਇਆ ਆਈ ਰਵੇਗੀ ਤੇ ਤੁਹਾਡੀ ਬਾਂਹ ਫੜ ਲੈਣਗੇ। ਨਹੀਂ ਤੇ ਖਾਲਸਾ ਜੀ ਸੰਸਾਰ ਵਿੱਚ ਝਾਤ ਮਾਰ ਕੇ ਵੇਖੋ, ਸਾਰੇ ਆਸ਼ਰਮ ਜਿਹੜੇ ਨੇ ਮਾਈਆਂ ਬੁੱਢੀਆਂ ਨਾਲ ਭਰੇ ਭਰੇ ਪਏ ਨੇ।
ਬਜ਼ੁਰਗਾਂ ਨਾਲ ਭਰੇ ਪਏ ਨੇ, ਉਹਨਾਂ ਦੇ ਤਿੰਨ ਤਿੰਨ ਚਾਰ ਚਾਰ ਪੁੱਤ ਨੇ, ਤਾਂ ਵੀ ਖਾਲਸਾ ਜੀ ਆਸ਼ਰਮਾਂ ਦੇ ਵਿੱਚ ਰੁਲਦੇ ਪਏ। ਝਾਤ ਮਾਰ ਕੇ ਵੇਖੋ, ਮਾਂ ਮਾਂ ਪਿਓ ਰੁਲਦਾ ਪਿਆ ਏ, ਪੁੱਤ ਤੇ ਜਿਹੜੀ ਨੂੰਹ ਹੈ ਖਾਲਸਾ ਜੀ ਛੱਡ ਕੇ ਜਾਂ ਤਾਂ ਬਾਹਰ ਚਲੇ ਗਏ ਜਾਂ ਹੋਰ ਘਰ ਲੈ ਲਿਆ। ਸੋ ਇਸੇ ਪ੍ਰਕਾਰ ਜੇ ਤੁਸੀਂ ਚਾਹੁੰਦੇ ਹੋ ਕਿ ਗਾਂਹ ਅੱਗੇ ਤੁਹਾਨੂੰ ਕੋਈ ਸਾਂਭੇ, ਤੇ ਆਪਣੇ ਬੱਚਿਆਂ ਨੂੰ ਸ਼ੁਭ ਵਿਚਾਰ ਦਿਓ, ਸ਼ੁਭ ਗੁਣ ਦਿਓ, ਮਹਾਰਾਜ ਦੀ ਬਾਣੀ ਦਾ ਓਟ ਆਸਰਾ ਉਹਨਾਂ ਨੂੰ ਕਰਾ ਦਿਓ, ਉਹਨਾਂ ਦੇ ਪੱਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਬੰਨ੍ਹ ਦਿਓ। ਫਿਰ ਖਾਲਸਾ ਜੀ ਤੁਹਾਡੀ ਬੁਢੇਪੇ ਵਿੱਚ ਸਾਰ ਲੈਣਗੇ, ਨਹੀਂ ਤੇ ਜਿੱਡਾ ਭਿਆਨਕ ਸਮਾਂ ਹੈ ਇੱਥੇ ਕੋਈ ਕਿਸੇ ਦੀ ਸਾਰ ਲੈਣ ਵਾਲਾ ਨਹੀਂ। ਕਿਉਂਕਿ ਖਾਲਸਾ ਜੀ ਕਲਯੁਗ ਦੇ ਵਿੱਚ ਮਾਇਆ ਦਾ ਪਸਾਰਾ ਹੀ ਇੰਨਾ ਹੈ, ਮਾਇਆ ਦਾ ਪਸਾਰਾ ਜਾਲ ਹੀ ਇੰਨਾ ਹੈ, ਜੰਜਾਲ ਹੀ ਇੰਨਾ ਹੈ ਕਿ ਮਨੁੱਖ ਜਿਹੜੇ ਨੇ ਭਾਈ ਪਾਸਾ ਵੱਟ ਜਾਂਦੇ। ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਬਾਣੀ ਵਿੱਚ ਬਚਨ ਕਰਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੱਚਿਆਂ ਨੂੰ ਵੀ ਬਾਣੀ ਨਾਲ ਜੋੜੋ, ਤੇ ਜੇ ਭਾਈ ਆਪ ਵੀ ਬਾਣੀ ਦਾ ਆਸਰਾ ਤੱਕੋਗੇ, ਅਕਾਲ ਪੁਰਖ ਵਾਹਿਗੁਰੂ ਦਾ ਆਸਰਾ ਤੱਕੋਗੇ, ਉਹਦੇ ਉੱਤੇ ਓਟ ਰੱਖੋਗੇ, ਫਿਰ ਤੁਹਾਨੂੰ ਕੋਈ ਰੋਲਣ ਵੀ ਨਹੀਂ ਦੇਵੇਗਾ। ਇੱਕ ਤੇ ਖਾਲਸਾ ਜੀ ਆਪਣੇ ਬੱਚਿਆਂ ਨੂੰ ਬਾਣੀ ਵਾਲੇ ਬਣਾਓ, ਗੁਰੂ ਵਾਲੇ ਬਣਾਓ। ਤੇ ਖਾਲਸਾ ਜੀ ਇਹ ਫਿਰ ਵੀ ਕਿਤੇ ਜਾ ਕੇ ਕੁਛ ਡੋਲਦੇ ਨੇ ਤੇ ਭਾਈ ਆਪ ਬਾਣੀ ਪੜ੍ਹੀ ਹੋਵੇ ਨਾ ਜਿਹੜੀ, ਫਿਰ ਉਹਦੇ ਵਿੱਚ ਵਾਹਿਗੁਰੂ ਜੀ ਰੱਖਿਆ ਕਰਦੇ। ਸਤਿਗੁਰੂ ਕਹਿੰਦੇ ਜੋ ਦੀਸੈ ਮਾਇਆ ਮੋਹ ਕੁਟੰਬ ਸਭ ਮਤ, ਤਿਸ ਕੀ ਆਸ ਲਗ ਜਨਮ ਗਵਾਈ। ਮਹਾਰਾਜ ਕਹਿੰਦੇ ਭਾਈ ਮਨਾ, ਇਹ ਜਿਹੜਾ ਤੈਨੂੰ ਆਪਣਾ ਪਰਿਵਾਰ ਦਿਖ ਰਿਹਾ ਨਾ, ਸਾਰਾ ਮਾਇਆ ਦਾ ਮੋਹ ਮੂਲ, ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਪਰਿਵਾਰ ਦੀ ਕੋਈ ਆਸ ਨਾ ਰੱਖੀ, ਇਹਨਾਂ ਪਿੱਛੇ ਨਾ ਕਿਤੇ ਲੱਗ ਜੀ, ਤੇਰਾ ਜਨਮ ਜਿਹੜਾ ਵਿਅਰਥ ਚਲਾ ਜਾਵੇਗਾ। ਇਹ ਮਾਇਆ ਦਾ ਮੋਹ ਹੈ, ਮਾਇਆ ਦਾ ਪਸਾਰਾ ਹੈ। ਇਨ ਕੈ ਕਿਛ ਹਾਥ ਨਹੀਂ ਕਹਾ ਕਰਹਿ ਇਹ ਬਪੁੜੇ, ਇਨ ਕਾ ਵਾਹਿਆ ਕਸ ਨਾ ਵਸਾਈ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹਨਾਂ ਸੰਬੰਧੀਆਂ ਦੇ ਹੱਥ ਵਿੱਚ ਕੁਛ ਵੀ ਨਹੀਂ ਹੈ, ਤੇਰੇ ਨਾਲ ਖੜਨ ਵਾਲੇ ਨਹੀਂ ਆ। ਤੂੰ ਐਵੇਂ ਮੂਰਖ ਨਾ ਬਣ ਜਾਵੀਂ, ਇਹ ਵਿਚਾਰ ਕਰੀਂ ਕਿ ਇਹਨਾਂ ਦਾ ਲਾਇਆ ਹੋਇਆ ਜ਼ੋਰ ਵੀ ਸਫਲ ਆ, ਕਿਸੇ ਪ੍ਰਕਾਰ ਤੇਰੇ ਨਾਲ ਨਿਭਣਾ ਨਹੀਂ ਇਹਨਾਂ ਨੇ, ਕਿਸੇ ਪ੍ਰਕਾਰ ਤੇਰੇ ਦੁੱਖ ਸੁੱਖ ਵਿੱਚ ਖਲੋਣਾ ਨਹੀਂ ਇਹਨਾਂ ਨੇ। ਤੇ ਭਾਈ ਖਲੋਣਾ ਕਿਹਨੇ ਹੈ ਤੇ ਤੇਰੇ ਕੁਟੰਬ ਨੂੰ ਵੀ ਤਾਰ ਸਕਦਾ ਉਹ ਕੌਣ ਹੈ? ਫਿਰ ਅੱਗੇ ਮਹਾਰਾਜ ਕਹਿੰਦੇ ਮੇਰੇ ਮਨ ਆਸ ਕਰ ਹਰ ਪ੍ਰੀਤਮ ਆਪਣੇ ਕੀ, ਜੋ ਤੁਝ ਤਾਰੈ ਤੇਰਾ ਕੁਟੰਬ ਸਭ ਛਡਾਈ। ਮਹਾਰਾਜ ਕਹਿੰਦੇ ਆਸ ਰੱਖਣੀ ਹੈ ਵਾਹਿਗੁਰੂ ਜੀ ਦੇ ਨਾਮ ਦੀ, ਆਸ ਰੱਖਣੀ ਹੈ ਵਾਹਿਗੁਰੂ ਜੀ ਤੇ। ਖਾਲਸਾ ਜੀ ਮੁੱਖ ਚੁੱਕ ਕੇ ਰੱਖਣਾ, ਅੱਖਾਂ ਰੱਖਣੀਆਂ ਪਰਮੇਸ਼ਰ ਦੀ ਕਿਰਪਾ ਤੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਵੀ ਤਰ ਜਾਵੇਂਗਾ ਤੇ ਤੇਰਾ ਕੁਟੰਬ ਸਭ ਛਡਾਈ। ਤੇਰਾ ਕੁਟੰਬ ਵੀ ਜਿਹੜਾ ਪਰਿਵਾਰ ਹੈ ਉਹਨੂੰ ਵੀ ਵਾਹਿਗੁਰੂ ਬਿਪਤਾ ਵੇਲੇ ਛਡਾਵੇਗਾ। ਸੋ ਖਾਲਸਾ ਜੀ ਮਹਾਰਾਜ ਦੀ ਬਾਣੀ ਐਸੀ ਪਾਵਨ ਪਵਿੱਤਰ ਹੈ, ਬਚਨ ਕਰਦੀ ਕਿ ਭਾਈ ਵਾਹਿਗੁਰੂ ਜੀ ਦਾ ਓਟ ਆਸਰਾ ਤੱਕੋ, ਆਸ ਵਾਹਿਗੁਰੂ ਜੀ ਦੀ ਕਰੋ, ਕਿਸੇ ਬੰਦੇ ਤੇ ਆਸ ਨਾ ਰੱਖੋ। ਇਹ ਆਪਣੇ ਬੱਚਿਆਂ ਨੂੰ ਸਿਖਾਓ ਵਾਹਿਗੁਰੂ ਜੀ।
ਅੱਜ ਅਸੀਂ ਧੋਖੇ ਖਾ ਰਹੇ ਹਾਂ, ਬਾਹਰਲੀਆਂ ਕੰਟਰੀਆਂ ਵਿੱਚ ਬੱਚੇ ਜਾ ਕੇ ਐਵੇਂ ਜਿਹਨੂੰ ਜਾਣਦੇ ਬੁੱਝਦੇ ਨਹੀਂ ਉਹਨੂੰ ਵੀ ਪੈਸੇ ਦੇ ਦਿੰਦੇ, ਬਾਅਦ ਧੋਖੇ ਖਾਂਦੇ ਰੋਂਦੇ ਨੇ, ਸਾਡੇ ਪੈਸੇ ਨਹੀਂ ਮੋੜਦਾ ਫਲਾਣਾ, ਸਾਡੇ ਪੈਸੇ ਲੈ ਗਿਆ, ਅਸੀਂ ਦੁਖੀ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਆਸ ਵਾਹਿਗੁਰੂ ਤੇ ਰੱਖੋ, ਕਿਸੇ ਬੰਦੇ ਦੇ ਤਰਲੇ ਮਿੰਨਤਾਂ ਨਾ ਕਰੋ, ਵਾਹਿਗੁਰੂ ਜੀ ਦਾ ਓਟ ਆਸਰਾ ਤੱਕੋ, ਵਾਹਿਗੁਰੂ ਤੁਹਾਨੂੰ ਸਭ ਕੁਝ ਬਖਸ਼ੇਗਾ। ਮਹਾਰਾਜ ਸੱਚੇ ਪਾਤਸ਼ਾਹ ਤੇ ਇੱਥੋਂ ਤੱਕ ਕਹਿੰਦੇ ਜੇ ਮਨ ਚਿਤ ਆਸ ਰੱਖੇ ਹਰ ਉੱਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਕਹਿੰਦੇ ਜੇ ਮਨ ਕਰਕੇ ਚਿੱਤ ਕਰਕੇ ਸਿਰਫ ਵਾਹਿਗੁਰੂ ਜੀ ਤੇ ਭਰੋਸਾ ਰੱਖੇਗਾ ਨਾ ਬੰਦਿਆ, ਮਹਾਰਾਜ ਕਹਿੰਦੇ ਅਨੇਕ ਅਨੇਕਾਂ ਹੀ, ਗਿਣਤੀ ਕੋਈ ਨਹੀਂ, ਮਹਾਰਾਜ ਕਹਿੰਦੇ ਅਨੇਕਾਂ ਹੀ ਆਪਣੇ ਮਨ ਦੀਆਂ ਭਾਉਂਦੀਆਂ ਵਸਤੂਆਂ ਪਾਵੇਂਗਾ, ਫਲ ਪ੍ਰਾਪਤ ਕਰੇਗਾ। ਹਰ ਜਾਣੈ ਸਭ ਕਿਛ ਜੋ ਜੀਐ ਵਰਤੈ, ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਕਿਉਂਕਿ ਵਾਹਿਗੁਰੂ ਜਿਹੜਾ ਪਰਮੇਸ਼ਰ ਹੈ ਉਹ ਸਾਰਿਆਂ ਦੇ ਜੀ ਨੂੰ ਜਾਣਦਾ, ਸਾਰਿਆਂ ਦੇ ਅੰਦਰ ਨੂੰ ਜਾਣਦਾ। ਤੇ ਖਾਲਸਾ ਜੀ ਇੱਕ ਵਾਹਿਗੁਰੂ ਐਸਾ ਨਿਆਂਕਾਰ ਹੈ ਜਿਹੜਾ ਕਿਸੇ ਦੀ ਤਿਲ ਮਾਤਰ ਕੀਤੀ ਹੋਈ ਮਿਹਨਤ ਨੂੰ ਵੀ ਅਜਾਈਂ ਨਹੀਂ ਜਾਣ ਦਿੰਦਾ, ਵਿਅਰਥ ਨਹੀਂ ਜਾਣ ਦਿੰਦਾ। ਹਰ ਤਿਸ ਕੀ ਆਸ ਕੀਜੈ ਮਨ ਮੇਰੇ, ਜੋ ਸਭ ਮੈਂ ਸੁਆਮੀ ਰਹਿਆ ਸਮਾਈ। ਉਹਦੀ ਆਸ ਕਰ ਓਏ ਬੰਦਿਆ ਜਿਹੜਾ ਵਾਹਿਗੁਰੂ ਸਾਰਿਆਂ ਜੀਵਾਂ ਵਿੱਚ ਮੌਜੂਦ ਹੈ। ਇਹੋ ਜਿਹੀ ਸੋਝੀ ਆਪਣੇ ਬੱਚਿਆਂ ਨੂੰ ਦਈਏ ਖਾਲਸਾ ਜੀ, ਫਿਰ ਆਉਣ ਵਾਲਾ ਸਮਾਂ ਸੁਖਾਲਾ ਹੋਵੇਗਾ, ਨਹੀਂ ਤੇ ਦੁੱਖਾਂ ਦੀ ਭਰੀ ਜ਼ਿੰਦਗੀ ਹੈ। ਤੁਸੀਂ ਝਾਤ ਮਾਰ ਕੇ ਵੇਖੋ ਆਸੇ-ਪਾਸੇ, ਹਰ ਕੋਈ ਦੁਖੀ ਹੈ। ਪਹਿਲਾਂ ਵੀ ਦੁਖੀ ਸਨ ਖਾਲਸਾ ਜੀ, ਹੁਣ ਜਿਹੜਾ ਸਮਾਂ ਚੱਲ ਰਿਹਾ ਉਹਦੇ ਵਿੱਚ ਦੁੱਖ ਵਧੇਰੇ ਕਰਕੇ ਆ ਰਹੇ, ਉਹਦੇ ਵਿੱਚ ਬਹੁਤੇ ਜ਼ਿਆਦਾ ਦੁੱਖ ਨੇ, ਲੋਕਾਂ ਕੋਲੇ ਝੱਲੇ ਵੀ ਨਹੀਂ ਜਾ ਰਹੇ, ਇਹੋ ਜਿਹਾ ਸਮਾਂ ਆ ਗਿਆ। ਇਹ ਖਾਲਸਾ ਜੀ ਇਵੇਂ ਹੁੰਦਾ ਜਿਵੇਂ ਮਾੜਾ ਕਿਸੇ ਦੇ ਘਰ ਹੋਇਆ ਹੋਵੇ ਤੇ ਖਾਲਸਾ ਜੀ ਉਹ ਲਾਗੇ ਬੰਨੇ ਵਾਲਿਆਂ ਨੂੰ ਵੀ ਸੇਕ ਲਾ ਦਿੰਦਾ। ਜਿਵੇਂ ਕਿਸੇ ਦੇ ਗਵਾਂਢੀ ਨੇ ਕੋਈ ਬੱਜਰ ਪਾਪ ਕੀਤਾ ਹੋਵੇ, ਵੱਡਾ ਪਾਪ ਕੀਤਾ ਹੋਵੇ, ਵੱਡਾ ਜ਼ੁਲਮ ਕੀਤਾ ਹੋਵੇ ਤੇ ਖਾਲਸਾ ਜੀ ਉਹਦੇ ਗਵਾਂਢੀਆਂ ਨੂੰ ਵੀ ਭੁਗਤਣਾ ਪੈਂਦਾ। ਕਈ ਵਾਰ ਉਹਨਾਂ ਦੀ ਗਵਾਂਢੀਆਂ ਦੀ ਵੀ ਛਾਣਬੀਣ ਕਰਦੀ ਆ ਨਾ ਪੁਲਿਸ। ਸੋ ਇਸੇ ਪ੍ਰਕਾਰ ਜਦੋਂ ਕੋਈ ਮਾੜਾ ਸਮਾਂ ਧਰਤੀ ਤੇ ਆਉਂਦਾ ਹੈ ਨਾ, ਤੇ ਉਦੋਂ ਚੰਗੇ ਜਿਹੜੇ ਇਨਸਾਨ ਹੁੰਦੇ ਨੇ ਉਹਨਾਂ ਦੇ ਵੀ ਥੋੜ੍ਹਾ ਥੋੜ੍ਹਾ ਖਾਲਸਾ ਜੀ ਕਸ਼ਟ ਜ਼ਰੂਰ ਆਉਂਦਾ। ਸੋ ਆਹ ਜਿਹੜਾ ਸਮਾਂ ਹੈ ਚੱਲ ਰਿਹਾ, ਵਾਹਿਗੁਰੂ ਜੀ ਦੇ ਨਾਮ ਤੋਂ ਤਾਂ ਸਾਰੇ ਖਾਲਸਾ ਜੀ ਬੇਮੁਖ ਨੇ, ਮਹਾਰਾਜ ਤੋਂ ਤਾਂ ਸਾਰੇ ਬੇਮੁਖ ਨੇ। ਕਲਗੀਧਰ ਪਾਤਸ਼ਾਹ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਕਦੇ ਯਾਦ ਨਹੀਂ ਕੀਤਾ, ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਨੂੰ ਕਦੇ ਯਾਦ ਨਹੀਂ ਕੀਤਾ। ਖਾਲਸੇ ਪੰਥ ਦੀਆਂ ਕੁਰਬਾਨੀਆਂ ਅਸੀਂ ਭੁੱਲ ਚੁੱਕੇ ਹਾਂ। ਫਿਰ ਖਾਲਸਾ ਜੀ ਸਾਡੀ ਬਾਂਹ ਤੇ ਮਹਾਰਾਜ ਨੇ ਫੜਨੀ ਸੀ ਨਾ, ਤੇ ਜਦੋਂ ਮਹਾਰਾਜ ਨੂੰ ਵਿਸਾਰ ਹੀ ਦਿੱਤਾ, ਮਹਾਰਾਜ ਨੂੰ ਦਿਲ ਚੋਂ ਕੱਢ ਹੀ ਦਿੱਤਾ, ਦਿਲ 'ਚ ਰਹਿ ਗਿਆ ਆਪਣਾ ਘਰ ਵਾਲਾ ਜਾਂ ਘਰ ਵਾਲੀ, ਦਿਲ ਵਿੱਚ ਰਹਿ ਗਏ ਬੱਚੇ, ਦਿਲ ਵਿੱਚ ਰਹਿ ਗਿਆ ਕੈਨੇਡਾ ਅਮਰੀਕਾ, ਦਿਲ ਵਿੱਚ ਰਹਿ ਗਿਆ ਪੈਸਾ ਧੇਲਾ, ਵਾਹਿਗੁਰੂ ਜੀ ਦਾ ਤਾਂ ਕਿਤੇ ਨਾਮ ਵੀ ਨਹੀਂ। ਤੇ ਫਿਰ ਖਾਲਸਾ ਜੀ ਦੁੱਖ ਹੀ ਆਉਣੇ ਨੇ, ਤੁਹਾਨੂੰ ਸੁੱਖ ਕੌਣ ਦੇ ਸਕਦਾ?
ਆਪਣੇ ਬੱਚਿਆਂ ਨੂੰ ਬਾਣੀ ਦਾ ਗਿਆਨ ਨਹੀਂ ਦਿੱਤਾ, ਮਹਾਰਾਜ ਦੇ ਮੰਤਰ ਦਾ ਗਿਆਨ ਨਹੀਂ ਦਿੱਤਾ। ਅੱਜ ਉਹੀ ਬੱਚੇ ਨੇ ਮਾਂ ਪਿਓ ਨੂੰ ਛਿੱਤਰ ਮਾਰਦੇ, ਕੁੱਟਦੇ ਮਾਰਦੇ। ਸੋ ਭਾਈ ਮਹਾਰਾਜ ਦੀ ਬਾਣੀ ਨਾਲ ਜੁੜਿਆ ਹੋਇਆ ਮਨੁੱਖ ਫਿਰ ਵੀ ਖਾਲਸਾ ਜੀ ਗੁਣਾਂ ਦਾ ਖਜ਼ਾਨਾ ਹੁੰਦਾ ਹੈ। ਬਾਣੀ ਨਾਲ ਜੁੜਿਆ ਹੋਇਆ ਮਨੁੱਖ ਆਪਣੇ ਮਾਂ-ਬਾਪ ਦੀ ਵੀ ਇੱਜ਼ਤ ਕਰਦਾ ਹੈ। ਬਾਣੀ ਨਾਲ ਜੁੜਿਆ ਹੋਇਆ ਮਨੁੱਖ ਖਾਲਸਾ ਜੀ ਜੀਵਨ ਜਿਉਣ ਦਾ ਢੰਗ ਸਿੱਖ ਜਾਂਦਾ, ਉਹਨੂੰ ਪਤਾ ਹੈ ਮੈਂ ਕਿਹੜੇ ਰਿਸ਼ਤੇ ਨੂੰ ਕਿੱਥੇ ਰੱਖਣਾ। ਸੋ ਇਸੇ ਕਰਕੇ ਬੱਚਿਆਂ ਨੂੰ ਬਾਣੀ ਦਾ ਗਿਆਨ ਦਿਓ, ਨਾਮ ਦਾ ਗਿਆਨ ਦਿਓ, ਮਹਾਰਾਜ ਕਿਰਪਾ ਕਰਨ। ਸੋ ਖਾਲਸਾ ਜੀ ਆਓ ਸਰਵਣ ਕਰੀਏ, ਜਿਹੜੀ ਅੱਜ ਦੀ ਹੱਡ ਬੀਤੀ ਹੈ ਉਹ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਸ਼ਹੀਦੀ ਦੇਗ ਦੇ ਰਿਲੇਟਡ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇੱਕ ਭੈਣ ਹੁਣਾਂ ਨੇ ਖਾਲਸਾ ਜੀ ਇਹ ਹੱਡ ਬੀਤੀ ਸੁਣਾਉਣਾ ਕੀਤੀ ਹੈ। ਉਹਨਾਂ ਨੇ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਮਹਾਰਾਜ ਦੀ ਮੌਜ ਸਦਕਾ ਕੋਈ ਵੀਡੀਓ ਸੁਣੀ ਸੀ ਸ਼ਹੀਦੀ ਦੇਗ ਵਾਲੀ, ਤੇ ਉਹਨਾਂ ਨੇ ਦਾਸ ਨੂੰ ਵੀ ਮੈਸੇਜ ਕੀਤਾ ਸੀ। ਉਹ ਪਹਿਲਾਂ ਉਹਨਾਂ ਨੇ ਆਪ ਵੀ ਕਰਵਾਈਆਂ ਜਾ ਕੇ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਵੀ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਵੀ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਵੀਰ ਜੀ ਸਾਡੀ ਸ਼ਹੀਦੀ ਦੇਗ ਤੁਸੀਂ ਕਰਵਾ ਦੋਗੇ? ਤੇ ਮੈਂ ਉਹਨਾਂ ਨੂੰ ਕਿਹਾ ਵੀ ਕਾਹਦੇ ਵਾਸਤੇ ਕਰਵਾਉਣੀ ਹੈ, ਮੈਨੂੰ ਮਾੜਾ ਜਿਹਾ ਦੱਸ ਦਿਓ ਤੁਸੀਂ। ਉਹਨਾਂ ਨੇ ਦੱਸਿਆ ਕਿ ਸਾਡਾ ਮੇਰੇ ਫਾਦਰ ਸਾਹਿਬ ਵੀ, ਉਹਨਾਂ ਦੀ ਵੀ ਡੈਥ ਹੋ ਗਈ ਤੇ ਮੇਰੀ ਮਾਤਾ ਜੀ ਜੀਂਦੇ ਸਨ, ਉਹਨਾਂ ਦੇ ਹੁੰਦਿਆਂ ਸਾਡਾ ਰਿਸ਼ਤਾ ਹੋਇਆ ਸੀ। ਮੇਰਾ ਰਿਸ਼ਤਾ ਪਹਿਲਾਂ ਹੁੰਦਾ ਨਹੀਂ ਸੀ ਕਿਤੇ ਵੀ, ਬਹੁਤ ਦਿੱਕਤਾਂ ਪਰੇਸ਼ਾਨੀਆਂ ਆਈਆਂ, ਚਾਰ ਪੰਜ ਰਿਸ਼ਤੇ ਜਿਹੜੇ ਇੱਦਾਂ ਹੀ ਨਾ ਨੁੱਕਰ ਕਰ ਗਏ ਸੀ। ਸ਼ਾਇਦ ਅਸੀਂ ਗਰੀਬ ਆ ਤਾਂ ਕਰਕੇ, ਜਾਂ ਮੇਰੇ ਵਿੱਚ ਕੋਈ ਕਾਣ ਹੋਵੇਗੀ ਤਾਂ ਕਰਕੇ, ਇਹ ਵਾਹਿਗੁਰੂ ਜੀ ਦਾ ਹੁਕਮ ਹੈ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿੰਦੀ। ਕਹਿੰਦੀ ਮੇਰੀ ਮਾਤਾ ਜੀ ਜੀਂਦੇ ਸੀ, ਉਸ ਵੇਲੇ ਸਾਡਾ ਰਿਸ਼ਤਾ ਹੋਇਆ ਤੇ ਸਾਡੀ ਮਾਸੀ ਜੀ ਨੇ ਸਾਡਾ ਰਿਸ਼ਤਾ ਕਰਵਾਇਆ ਸੀ। ਤੇ ਉਸ ਤੋਂ ਬਾਅਦ ਪੰਜ ਚਾਰ ਪੰਜ ਮਹੀਨੇ ਬਾਅਦ ਮੇਰੇ ਮਾਤਾ ਜੀ ਪੂਰੇ ਹੋ ਗਏ। ਤੇ ਚਲੋ ਅਸੀਂ ਗੱਲਬਾਤ ਕਰਦੇ ਸਾਂ ਮੈਂ ਉਹਨਾਂ ਦੇ ਪਰਿਵਾਰ ਨਾਲ, ਤੇ ਸੱਤ ਅੱਠ ਮਹੀਨੇ ਜਦੋਂ ਬੀਤੇ ਤੇ ਉਹ ਨਾ ਨੁੱਕਰ ਤੇ ਆ ਗਏ, ਮਤਲਬ ਰਿਸ਼ਤੇ ਵੱਲੋਂ। ਵਾਹਿਗੁਰੂ ਜਾਣੇ ਉਹਨਾਂ ਦੇ ਮਨ ਵਿੱਚ ਕੀ ਹੋਇਆ, ਕਿਉਂ ਇੱਦਾਂ ਉਹਨਾਂ ਨੇ ਕੀਤੀ। ਉਹ ਮੁੱਕਰਨ ਲੱਗ ਪਏ ਵੀ ਨਹੀਂ ਦੇਖਾਂਗੇ, ਆਹ ਸਾਲ ਨਹੀਂ ਵਿਆਹ ਕਰਨਾ, ਅਗਲੇ ਸਾਲ ਦੇਖਾਂਗੇ। ਮੇਰਾ ਭਰਾ ਛੋਟਾ ਹੈ, ਚਲੋ ਕਮਾਈ ਕਰਦਾ ਹੈ, ਉਹ ਮੇਰੇ ਵਿਆਹ ਵਾਸਤੇ ਬਹੁਤ ਕੁਛ ਉਹਨੇ ਜੋੜਿਆ ਤੇ ਉਹ ਵੀ ਟੈਨਸ਼ਨ ਵਿੱਚ ਝੋਰੇ ਵਿੱਚ ਆ ਗਿਆ ਵੀ ਇਹ ਕੀ ਚੱਕਰ, ਵੀ ਰਿਸ਼ਤਾ ਹੋਇਆ ਸੀ, ਚਲੋ ਮਾਂ ਪਿਓ ਦੇ ਮਾਂ ਦੇ ਹੁੰਦਿਆਂ ਹੋਇਆ ਸੀ, ਚੱਲ ਉੱਥੇ ਤੇਰਾ ਵਿਆਹ ਹੋ ਜਾਵੇ। ਕਹਿੰਦੇ ਉਹ ਨਾ ਨੁੱਕਰ ਕਰਨ ਲੱਗ ਪਏ। ਮੁੰਡਾ ਤੇ ਕੁਛ ਨਹੀਂ ਸੀ ਕਹਿੰਦਾ, ਪਰ ਜਿਹੜੀ ਉਹਦੀ ਮਾਂ ਸੀ, ਮੇਰੀ ਸੱਸ ਸੀ ਜਾਂ ਮੇਰਾ ਸਹੁਰਾ ਸੀ, ਉਹ ਨਾ ਨੁੱਕਰ ਤੇ ਆ ਗਏ ਸੀ। ਲੱਗਦਾ ਸੀ ਵੀ ਉਹਨਾਂ ਦੇ ਜਿਹੜੇ ਬੋਲ ਸੀ ਇੱਦਾਂ ਲੱਗਦਾ ਸੀ ਵੀ ਇਹ ਨਾ ਕਰਨਾ ਚਾਹੁੰਦੇ ਆ, ਪਰ ਉਹਨਾਂ ਦਾ ਕੋਈ ਹੀਲਾ ਵਸੀਲਾ ਨਹੀਂ ਸੀ ਬਣਦਾ ਕਿਸ ਪ੍ਰਕਾਰ ਨਾ ਕਰਨ, ਤੇ ਗੱਲ ਕਰਨੀ ਵੀ ਉਹਨਾਂ ਨੇ ਘੱਟ ਕਰ ਦਿੱਤੀ। ਤੇ ਭੈਣ ਕਹਿੰਦੀ ਮੇਰੀ ਅਰਦਾਸ ਕਰਵਾ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਮੇਰਾ ਰਿਸ਼ਤਾ ਹੋਇਆ ਉੱਥੇ ਹੀ ਮੇਰਾ ਵਿਆਹ ਹੋ ਜਾਵੇ।
ਕਹਿੰਦੇ ਫਿਰ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਨੇ ਜਦੋਂ ਮੈਨੂੰ ਦੱਸਿਆ ਤੇ ਉਹਨਾਂ ਦੀ ਮੈਂ ਅਰਦਾਸ ਬੇਨਤੀ ਸ਼ਹੀਦੀ ਦੇਗ ਖਾਲਸਾ ਜੀ ਕਰਵਾਈ ਤੇ ਮਹਾਰਾਜ ਦੀ ਕਿਰਪਾ ਨਾਲ ਮਹੀਨਾ ਕੁ ਬੀਤਿਆ। ਮਹੀਨੇ ਬਾਅਦ ਉਹ ਭੈਣ ਨੇ ਨਾ ਮੈਨੂੰ ਮੈਸੇਜ ਕੀਤਾ ਕਿ ਵੀਰ ਜੀ, ਉਹਨਾਂ ਨੇ ਨਾ ਨਾਂਹ ਕਰ ਦਿੱਤੀ ਆ ਮੇਰੇ ਭਰਾ ਨੂੰ ਫੋਨ ਕਰਕੇ ਵੀ ਅਸੀਂ ਰਿਸ਼ਤਾ ਨਹੀਂ ਕਰ ਸਕਦੇ, ਵੀ ਅਸੀਂ ਹੋਰ ਸਾਨੂੰ ਕਿਤੋਂ ਰਿਸ਼ਤਾ ਪਹਿਲਾਂ ਵੀ ਆਉਂਦਾ ਸੀ, ਅਸੀਂ ਉੱਧਰ ਵੇਖਣਾ ਚਾਹੁੰਦੇ ਹਾਂ, ਵੀ ਅਸੀਂ ਇਹ ਰਿਸ਼ਤਾ ਨਹੀਂ ਕਰ ਸਕਦੇ। ਜਦੋਂ ਇਹ ਗੱਲ ਮੇਰੇ ਭਰਾ ਨੇ ਮੈਨੂੰ ਦੱਸੀ, ਘਰੇ ਆ ਕੇ ਕੀਤੀ, ਮੈਂ ਬਹੁਤ ਦੁਖੀ ਹੋਈ, ਰੋਈ ਵੀ ਇਹ ਕੀ ਚੱਕਰ ਬਣਿਆ, ਵੀ ਮੈਂ ਤੇ ਜੇ ਮਹਾਰਾਜ ਨੇ ਮੇਰਾ ਰਿਸ਼ਤਾ ਇੱਥੇ ਜੋੜਿਆ ਸੀ, ਮੈਂ ਤਾਂ ਚਾਹੁੰਦੀ ਸੀ ਮੇਰਾ ਹੋ ਜਾਂਦਾ। ਕਹਿੰਦੇ ਉਦਣ ਉਹਨਾਂ ਨੇ ਮੈਨੂੰ ਇਹ ਵੀ ਬੋਲਿਆ ਕਿ ਬਾਬਾ ਦੀਪ ਸਿੰਘ ਸਾਹਿਬ ਲੋਕਾਂ ਦੀਆਂ ਹੀ ਸੁਣਦੇ ਨੇ, ਮੇਰੀ ਕਿੱਥੇ ਸੁਣੀ ਹੈ, ਮੇਰੀ ਵੀ ਸੁਣੀ ਹੁੰਦੀ ਮੈਂ ਤਾਂ ਕਹਿੰਦੀ ਕਿ ਬਾਬਾ ਦੀਪ ਸਿੰਘ ਸਾਹਿਬ ਵਿੱਚ ਸ਼ਕਤੀ ਹੈ। ਇੱਦਾਂ ਭੈਣ ਬੋਲਣ ਲੱਗ ਪਈ। ਚਲੋ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਮਹਾਰਾਜ ਦੀ ਮੌਜ ਹੈ, ਜੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਉੱਥੋਂ ਤੁਹਾਡਾ ਰਿਸ਼ਤਾ ਤੁੜਾਇਆ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਚੰਗਾ ਸੋਚਿਆ ਹੋਵੇਗਾ। ਕਈ ਵਾਰ ਖਾਲਸਾ ਜੀ ਜ਼ਿੰਦਗੀ ਵਿੱਚ, ਜ਼ਿੰਦਗੀ ਦੇ ਉਤਾਰ ਚੜ੍ਹਾਵ ਦੇ ਵਿੱਚ ਦੋਵੇਂ ਮੀਆਂ ਬੀਬੀ ਦੇ ਵਿੱਚ ਕਦੇ ਕਈ ਵਾਰ ਇਹੋ ਜਿਹੇ ਫਾਸਲੇ ਬਣ ਜਾਂਦੇ ਨੇ ਤੇ ਉਹ ਸਾਰੇ ਵਾਹਿਗੁਰੂ ਜੀ ਦੀ ਮੌਜ ਵਿੱਚ ਹੀ ਬਣਦੇ ਨੇ। ਕਈ ਵਾਰ ਖਾਲਸਾ ਜੀ ਕਿਹੜਾ ਜਿਹੜੀਆਂ ਕੁੜੀਆਂ ਨੇ ਉਹ ਦੱਸਦੀਆਂ ਨਹੀਂ, ਉਹਨਾਂ ਨੂੰ ਸਹੁਰੇ ਪਰਿਵਾਰ ਤੰਗ ਕੀਤਾ ਜਾਂਦਾ। ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਪਰਥਾਏ ਫਿਰ ਕੋਈ ਇਹੋ ਜਿਹੀ ਖੇਡ ਵਰਤਾਉਂਦੇ ਨੇ ਕਿ ਉਹਨਾਂ ਦਾ ਖਾਲਸਾ ਜੀ ਉਹ ਛੱਡ ਛਡਾ ਤੱਕ ਗੱਲ ਚੱਲ ਜਾਂਦੀ ਹੈ ਤੇ ਬੀਬੀਆਂ ਬਾਅਦ 'ਚ ਰੋਈ ਜਾਂਦੀਆਂ, ਅਸੀਂ ਉੱਥੇ ਜਾਣਾ ਚਾਹੁੰਦੀਆਂ, ਅਸੀਂ ਉੱਥੇ ਜਾਣਾ ਚਾਹੁੰਦੀਆਂ। ਕਈ ਵਾਰੀ ਮਹਾਰਾਜ ਸਾਨੂੰ ਰੱਖਦੇ ਆ। ਜਿਵੇਂ ਖਾਲਸਾ ਜੀ ਕਿਸੇ ਜੀਵ ਨੂੰ ਪਾਣੀ ਵਿੱਚ ਡਿੱਗੇ ਹੋਏ ਜੀਵ ਨੂੰ ਚੁੱਕੀਏ ਨਾ ਤੇ ਅੱਗੋਂ ਉਹ ਡੰਗ ਮਾਰਦਾ, ਇਸੇ ਪ੍ਰਕਾਰ ਦੀ ਬਿਰਤੀ ਸਾਰੇ ਬੰਦਿਆਂ ਦੀ ਹੋਈ ਹੋਈ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਦੁੱਖਾਂ ਤੋਂ ਬਚਾਉਂਦੇ ਨੇ ਤੇ ਖਾਲਸਾ ਜੀ ਇਹ ਵਾਹਿਗੁਰੂ ਜੀ ਨੂੰ ਤਾਨੇ ਦਿੰਦੇ ਲੋਕ। ਸੋ ਇਦਾਂ ਦੀ ਬਿਰਤੀ ਸਾਰੇ ਸੰਸਾਰ ਦੀ ਹੈ। ਕਈ ਵਾਰ ਸਾਡਾ ਕੋਈ ਕੰਮ ਜਿੱਥੇ ਅਸੀਂ ਆਸ ਰੱਖੀ ਹੁੰਦੀ ਵੀ ਇਹ ਕੰਮ ਹੋਊਗਾ, ਜ਼ਰੂਰ ਹੋ ਜਾਣਾ, ਉਹ ਕੰਮ ਖਾਲਸਾ ਜੀ ਹੁੰਦਾ ਨਹੀਂ। ਤੇ ਉਹ ਕੰਮ ਜਦੋਂ ਹੁੰਦਾ ਨਹੀਂ ਫਿਰ ਖਾਲਸਾ ਜੀ ਮਨੁੱਖ ਜਿਹੜਾ ਮਹਾਰਾਜ ਨੂੰ ਕੋਸਣ ਲੱਗ ਪੈਂਦਾ। ਪਰ ਇਹ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਵਾਹਿਗੁਰੂ ਜੀ ਨੇ ਉਹ ਤੁਹਾਡਾ ਕੰਮ ਜਿਹੜਾ ਨਹੀਂ ਹੋਣ ਦਿੱਤਾ, ਕੀ ਪਤਾ ਉਹਦੇ ਵਿੱਚ ਤੇਰਾ ਕਿੰਨਾ ਕੁ ਭਲਾ ਹੋਇਆ ਹੋਵੇਗਾ, ਕਿੰਨਾ ਕੁ ਉਹਦੇ ਵਿੱਚ ਤੇਰਾ ਮਹਾਰਾਜ ਨੇ ਸੋਚਿਆ ਹੋਵੇਗਾ। ਸੋ ਆਪਾਂ ਇਹ ਵਿਚਾਰ ਨਹੀਂ ਕਰਦੇ। ਕਈ ਵਾਰ ਵਾਹਿਗੁਰੂ ਜੀ ਨੇ ਸਾਡੇ ਵਾਸਤੇ ਬਹੁਤ ਵੱਡਾ ਸੋਚਿਆ ਹੁੰਦਾ, ਅਸੀਂ ਖਾਲਸਾ ਜੀ ਛੋਟੀ ਜਿਹੀ ਚੀਜ਼ ਤੇ ਡਿੱਗੇ ਹੁੰਨੇ ਆ ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਉਹ ਚੀਜ਼ ਨਹੀਂ ਦਿੰਦੇ। ਵੈਸੇ ਵੀ ਖਾਲਸਾ ਜੀ ਬੰਦੇ ਦਾ ਸੁਭਾਅ ਹੈ ਕਿ ਬੰਦੇ ਨੇ ਦਸ ਚੀਜ਼ਾਂ ਵਾਹਿਗੁਰੂ ਕੋਲੋਂ ਲਈਆਂ, ਵਾਹਿਗੁਰੂ ਜੀ ਨੇ ਦੇ ਦਿੱਤੀਆਂ, ਦਸਾਂ ਚੋਂ ਇੱਕ ਨਹੀਂ ਦਿੱਤੀ ਤੇ ਬੰਦਾ ਝੂਰਨ ਲੱਗ ਪੈਂਦਾ ਹੈ, ਮਹਾਰਾਜ ਜੀਆਂ ਨੂੰ ਕੋਸਣ ਲੱਗ ਪੈਂਦਾ, ਮਾੜਾ ਬੋਲਣ ਲੱਗ ਪੈਂਦਾ, ਬੁਰਾ ਵਿਵਹਾਰ ਕਰਨ ਲੱਗ ਪੈਂਦਾ। ਇੱਥੋਂ ਤੱਕ ਕਿ ਮਹਾਰਾਜ ਦੇ ਦਰਸ਼ਨ ਕਰਨੋਂ ਜਾਣੋਂ ਹਟ ਜਾਂਦਾ, ਗੁਰੂ ਘਰ ਜਾਣੋਂ ਹਟ ਜਾਂਦਾ, ਬਾਣੀ ਪੜ੍ਹਨੋਂ ਹਟ ਜਾਂਦਾ, ਮਹਾਰਾਜ ਦੀ ਸੇਵਾ ਕਰਨੋਂ ਹਟ ਜਾਂਦਾ, ਇੱਥੋਂ ਤੱਕ ਵੀ ਬੇੜਾ ਬਹਿ ਜਾਂਦਾ ਖਾਲਸਾ ਜੀ।
ਤੇ ਇਸ ਕਰਕੇ ਭਾਈ ਜਿਹੜੇ ਮਹਾਰਾਜ ਦੇ ਸੂਝਵਾਨ ਸਿੱਖ ਨੇ, ਜਿਨ੍ਹਾਂ ਨੂੰ ਸਤਿਗੁਰੂ ਜੀ ਦਾ ਪ੍ਰੇਮ ਹੈ, ਉਹ ਖਾਲਸਾ ਜੀ ਨਾ ਤਾਂ ਮਹਾਰਾਜ ਨੂੰ ਸੁੱਖ ਵੇਲੇ ਛੱਡਦੇ ਨੇ, ਨਾ ਦੁੱਖ ਵੇਲੇ ਛੱਡਦੇ ਨੇ। ਦੁੱਖ ਆ ਗਿਆ ਤਾਂ ਵੀ ਮਹਾਰਾਜ ਦਾ ਸੁ- ਸ਼ੁਕਰਾਨਾ ਕਰਦੇ ਨੇ, ਸੁੱਖ ਆ ਗਿਆ ਤਾਂ ਵੀ ਸ਼ੁਕਰਾਨਾ ਕਰਦੇ। ਸੋ ਗਮੀ ਸੋ ਸੋਗ ਦੇ ਵਿੱਚ ਖਾਲਸਾ ਜੀ ਗੁਰਮੁਖ ਕਦੇ ਵੀ ਮਹਾਰਾਜ ਨੂੰ ਕੁਝ ਨਹੀਂ ਕਹਿੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਦੱਦਾ ਦੋਸ਼ ਨਾ ਦੇਊ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਇਹ ਮੇਰਾ ਕਰਮ ਹੈ, ਜੋ ਮੈਂ ਕੀਤਾ ਉਹ ਮੈਂ ਪਾ ਲਿਆ, ਵਾਹਿਗੁਰੂ ਜੀ ਨੂੰ ਕਾਹਦਾ ਦੋਸ਼ ਦੇਣ ਹੈ। ਸੋ ਖਾਲਸਾ ਜੀ ਉਹ ਭੈਣ ਹੁਣਾਂ ਨੇ ਮੈਨੂੰ ਜਦੋਂ ਕਿਹਾ ਵੀ ਉੱਥੋਂ ਨਾ ਹੋ ਗਈ ਹੈ, ਤੇ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਆਪਾਂ ਵੀ ਬਾਅਦ ਵਿੱਚ ਕੋਈ ਗੱਲ ਨਹੀਂ ਕੀਤੀ। ਮੈਂ ਵੈਸੇ ਵੀ ਖਾਲਸਾ ਜੀ ਦੀ ਅਰਦਾਸ ਬੇਨਤੀ ਕਰਾਉਣਾ, ਬਾਅਦ ਵਿੱਚ ਘੱਟ ਹੀ ਗੱਲਬਾਤ ਕਰਦਾ। ਫਿਰ ਉਹਨਾਂ ਦਾ ਨਾ ਮੈਨੂੰ ਵੀਹਾਂ ਕੁ ਦਿਨਾਂ ਬਾਅਦ ਮੈਸੇਜ ਆਇਆ ਵੀ ਉਵੇਂ ਉਹਨਾਂ ਨੇ ਫਤਿਹ ਬੁਲਾਈ, ਤੇ ਫਤਿਹ ਬੁਲਾ ਕੇ ਨਾ ਮੈਂ ਜਦੋਂ ਬੈਕ ਕਰਕੇ ਚੈਟ ਸਾਰੀ ਚੈੱਕ ਕੀਤੀ ਵੀ ਇਹ ਕੌਣ ਨੇ, ਵੀ ਇੰਨੇ ਨੰਬਰ ਫੋਨ ਮੈਸੇਜ ਆਉਂਦੇ, ਜਦੋਂ ਦੇਖਿਆ ਤੇ ਉਹੀ ਭੈਣ ਸੀ। ਤੇ ਮੈਂ ਉਹਨਾਂ ਨੂੰ ਕਿਹਾ ਕਿ ਭੈਣੇ ਕਿਵੇਂ ਆ ਤੁਸੀਂ, ਵੀ ਕਿੱਦਾਂ ਤੁਹਾਡਾ ਬਣੀ ਗੱਲਬਾਤ? ਕਹਿੰਦੇ ਵੀ ਗੱਲਬਾਤ ਕੋਈ ਬਣੀ ਨਹੀਂ ਆ, ਲੇਕਿਨ ਉਹ ਲੜਕੇ ਨੇ ਸਾਨੂੰ ਫੋਨ ਕੀਤਾ ਸੀ ਵੀ ਮੈਂ ਇੱਥੇ ਕਰਾਉਣਾ ਚਾਹੁੰਦਾ ਰਿਸ਼ਤਾ, ਪਰ ਮੇਰੇ ਮਾਂ ਪਿਓ ਕੋਈ ਧੱਕਾ ਕਰਦੇ। ਤੇ ਉਹ ਮੈਂ ਮੇਰੇ ਅਚਨਚੇਤ ਮੂੰਹੋਂ ਨਿਕਲਿਆ, ਮੈਂ ਕਿਹਾ ਭੈਣੇ ਤੁਸੀਂ ਇੱਦਾਂ ਕਰੋ, ਜੇ ਤੁਹਾਡੇ ਕੋਲ ਸੇਵਾ ਭੇਟਾ ਹੈਗੀ ਮੈਨੂੰ ਭੇਜੋ, ਮੈਂ ਫਿਰ ਤੁਹਾਡੀ ਸ਼ਹੀਦੀ ਦੇਗ ਕਰਾਉਣਾ। ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਉਹਨਾਂ ਨੇ ਮੈਨੂੰ ਸੇਵਾ ਭੇਟਾ ਭੇਜ ਦਿੱਤੀ ਤੇ ਮੈਂ ਅਰਦਾਸ ਬੇਨਤੀ ਕਰਵਾਉਣ ਗਿਆ। ਅਰਦਾਸ ਬੇਨਤੀ ਕਰਵਾਈ, ਉਸ ਦਿਨ ਕਾਫੀ ਦੇਗਾਂ ਸੀ, ਸੱਤਰ ਅੱਸੀ ਦੇਗਾਂ ਸੀਗੀਆਂ ਸਾਰੀ ਸੰਗਤ ਦੀਆਂ। ਤੇ ਉਸ ਦਿਨ ਜਦੋਂ ਅਰਦਾਸ ਬੇਨਤੀ ਖਾਲਸਾ ਜੀ ਕਰਾਈ ਤੇ ਉਹ ਜਿਹੜੀ ਅਰਦਾਸ ਸੀ ਨਾ ਉਹ ਭੈਣ ਦੀ, ਉਹ ਮੈਂ ਦੋ ਵਾਰ ਲਿਖਤੀ, ਦੋ ਵਾਰ ਪਰਚੀ ਪਾ ਲਈ ਤੇ ਦੋ ਵਾਰ ਸਮਾਨ ਲੈ ਲਿਆ, ਡਬਲ ਸਮਾਨ ਲੈ ਲਿਆ। ਅਰਦਾਸ ਤੇ ਇੱਕ ਹੀ ਕਰਾਉਣੀ ਸੀ। ਜਦੋਂ ਡਬਲ ਸਮਾਨ ਲੈ ਲਿਆ ਉੱਥੇ ਤੇ ਅਰਦਾਸ ਬੇਨਤੀ ਕਰਾਈ ਤੇ ਮੈਂ ਖਾਲਸਾ ਜੀ ਪਰਚੀਆਂ ਪਾਉਣਾ ਸਾਰਿਆਂ ਨੂੰ। ਜਦੋਂ ਸ਼ਾਮਾਂ ਨੂੰ ਮੈਂ ਪਰਚੀ ਪਾਉਣ ਲੱਗਾ ਤੇ ਉਹ ਦੋ ਵਾਰੀ ਆ ਗਈ ਪਰਚੀ। ਤੇ ਫਿਰ ਮੈਂ ਉਹ ਭੈਣ ਨੂੰ ਕਿਹਾ, ਮੈਂ ਕਿਹਾ ਕੋਈ ਮਹਾਰਾਜ ਦੀ ਖੇਡ ਹੀ ਵਰਤੀ ਆ ਵੀ ਤੁਹਾਡੀ ਦੋ ਵਾਰ ਸ਼ਹੀਦੀ ਦੇਗ ਉੱਥੇ ਹੋਈ। ਤੇ ਉਹ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰ ਦੀ ਕਿਰਪਾ ਨਾਲ ਮੈਂ ਉਹਨਾਂ ਨੂੰ ਦੱਸ ਕੇ ਮੈਂ ਵੀ ਵਿਸ- ਵਿਸਰ ਗਿਆ, ਮੈਨੂੰ ਮੈਂ ਵੀ ਭੁੱਲ ਗਿਆ ਜਦੋਂ ਮੈਂ ਅਰਦਾਸ ਕਰਵਾਤੀ। ਤੇ ਖਾਲਸਾ ਜੀ ਐਸੀ ਮਹਾਰਾਜ ਦੀ ਕਿਰਪਾ ਵਰਤੀ, ਉਹ ਭੈਣ ਦਾ ਨਾਮ ਜਪਦੀ ਹੁੰਦੀ ਸੀ, ਮਹਾਰਾਜ ਦੀ ਕਿਰਪਾ ਨਾਲ ਚੁਪਹਿਰਿਆਂ ਦੀ ਸੇਵਾ ਵੀ ਨਿਭਾਉਂਦੀ ਹੁੰਦੀ ਸੀ, ਅੰਮ੍ਰਿਤ ਵੇਲੇ ਜਾਗਦੀ ਸੀ, ਚੰਗਾ ਮਹਾਰਾਜ ਸੱਚੇ ਪਾਤਸ਼ਾਹ ਦੀ ਨਾਲ ਗੁਰੂ ਗੁਰਮੁਖ ਸੁਭਾਅ ਸੀ ਉਹਦਾ। ਤੇ ਉਹਨਾਂ ਨੇ ਫਿਰ ਨਾ ਮੈਨੂੰ ਕੁਝ ਸੱਤਾਂ ਅੱਠਾਂ ਦਿਨਾਂ ਬਾਅਦ ਮੈਸੇਜ ਕੀਤਾ, ਬੜੇ ਉਹਨਾਂ ਨੇ ਫਤਿਹ ਬੁਲਾ ਕੇ ਕਿਹਾ ਕਿ ਵੀਰ ਜੀ ਵੀ ਤੁਹਾਡਾ ਧੰਨਵਾਦ ਹੈ। ਮੈਂ ਉਹਨਾਂ ਨੂੰ ਪੁੱਛਿਆ ਵੀ ਕਾਹਦੇ ਵਾਸਤੇ, ਕੀ ਕਾਹਦੇ ਵਾਸਤੇ ਤੁਸੀਂ ਧੰਨਵਾਦ ਕਰਦੇ ਹੋ? ਕਹਿੰਦੇ ਮਹਾਰਾਜ ਦੀ ਕੋਈ ਕਿਰਪਾ ਵਰਤੀ ਹੈ ਸੱਚੇ ਪਾਤਸ਼ਾਹ ਦੀ, ਬਾਬਾ ਦੀਪ ਸਿੰਘ ਸਾਹਿਬ ਨੇ ਮੇਰੀ ਅਰਦਾਸ ਸੁਣ ਲਈ ਹੈ ਵੀ ਉਹ ਪਰਿਵਾਰ ਸਾਡੇ ਘਰ ਆਇਆ ਸੀ ਤੇ ਉਹਨਾਂ ਨੇ ਆ ਕੇ ਫਿਰ ਸਾਨੂੰ ਕਿਹਾ ਵੀ ਨਹੀਂ, ਅਸੀਂ ਅਗਲੇ ਮਹੀਨੇ ਤੇਰਾ ਵਿਆਹ ਕਰਾਂਗੇ। ਹੁਣ ਖਾਲਸਾ ਜੀ ਉਹਦਾ ਨਵੰਬਰ ਦੇ ਵਿੱਚ ਵਿਆਹ ਆਇਆ ਉਸ ਭੈਣ ਦਾ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਵੇਂ ਸਾਰੀ ਖੇਡ ਕਿਵੇਂ ਬਣੀ, ਕਹਿੰਦੇ ਵੀ ਜਿਸ ਦਿਨ ਤੁਸੀਂ ਸ਼ਹੀਦੀ ਦੇਗ ਕਰਵਾਈ, ਤੁਸੀਂ ਮੈਨੂੰ ਪਰਚੀਆਂ ਭੇਜੀਆਂ, ਉਸੇ ਉਸ ਉਸ ਤੋਂ ਅਗਲੇ ਦਿਨ ਮੈਨੂੰ ਫੋਨ ਆਉਂਦਾ ਮੇਰੀ ਸੱਸ ਦਾ ਵੀ ਅਸੀਂ ਤੁਹਾਨੂੰ ਮਿਲਣ ਆਵਾਂਗੇ। ਤੇ ਚਾਰਾਂ ਪੰਜਾਂ ਦਿਨਾਂ ਬਾਅਦ ਉਹ ਮਿਲਣ ਆਏ, ਮਿਲ ਕੇ ਉਹਨਾਂ ਨੇ ਸਾਰੀ ਗੱਲ ਦੱਸੀ।
ਵੀ ਸਾਨੂੰ ਇੱਕ ਤੁਹਾਡੇ ਪਰਿਵਾਰ ਦਾ ਹੀ ਕੋਈ ਬੰਦਾ ਮਿਲਿਆ ਸੀ, ਉਹ ਕਹਿੰਦਾ ਸੀ ਵੀ ਇੱਥੇ ਨਾ ਰਿਸ਼ਤਾ ਕਰੋ, ਇੱਦਾਂ ਉੱਦਾਂ, ਇਹਨੂੰ ਪਹਿਲਾਂ ਵੀ ਬੜੇ ਵੇਖ ਕੇ ਛੱਡ ਕੇ ਗਏ ਨੇ, ਇੱਦਾਂ ਉੱਦਾਂ ਕਈ ਕੁਛ। ਤੇ ਕਹਿੰਦੇ ਪਰ ਫਿਰ ਪਤਾ ਨਹੀਂ ਮਹਾਰਾਜ ਦੀ ਕੀ ਕਿਰਪਾ ਹੋਈ, ਮੇਰੇ ਮਨ ਵਿੱਚ ਆਇਆ ਵੀ ਨਹੀਂ, ਜਿਹੜੀ ਜਿਹਦੀ ਧੀ ਦੀ ਮਾਂ ਚਲੀ ਗਈ ਉਹਨੂੰ ਸਹਾਰੇ ਦੀ ਲੋੜ ਹੈ ਤੇ ਮੈਂ ਤਾਂ ਕਰਕੇ ਤੇਰੇ ਕੋਲ ਧੀਏ ਆਈ ਹਾਂ। ਤੇ ਖਾਲਸਾ ਜੀ ਫਿਰ ਉਹਦਾ ਰਿਸ਼ਤਾ ਪੱਕਾ ਹੋ ਗਿਆ। ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ, ਮਹਾਰਾਜ ਸੱਚੇ ਪਾਤਸ਼ਾਹ ਨੇ ਸਹਾਈ ਹੋ ਕੇ ਖਾਲਸਾ ਜੀ ਉਹ ਭੈਣ ਦਾ ਕਾਰਜ ਕੀਤਾ। ਵੇਖੋ ਜਿਨ੍ਹਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਣਾ ਹੁੰਦਾ, ਮਹਾਰਾਜ ਹੀਲਾ ਵਸੀਲਾ ਬਣਾ ਹੀ ਦਿੰਦੇ ਨੇ, ਬਿੱਧ ਬਣਾ ਹੀ ਦਿੰਦੇ ਨੇ ਖਾਲਸਾ ਜੀ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਕਪਟ ਹੀ ਰਹਿੰਦਾ, ਡਰ ਹੀ ਰਹਿੰਦਾ, ਝੋਰਾ ਹੀ ਰਹਿੰਦਾ, ਭਰੋਸਾ ਹੀ ਨਹੀਂ ਬਣਦਾ, ਫਿਰ ਉਹ ਖਾਲਸਾ ਜੀ ਲਮਕੇ ਰਹਿੰਦੇ ਨੇ, ਨਾ ਉਹ ਇੱਧਰ ਦੇ ਹੁੰਦੇ ਤੇ ਨਾ ਉਹ ਇੱਧਰ ਦੇ ਹੁੰਦੇ। ਜਾਂ ਤਾਂ ਵਾਹਿਗੁਰੂ ਜੀ ਉੱਤੇ ਪੂਰਾ ਭਰੋਸਾ ਕਰ ਲਓ, ਫਿਰ ਫਿਰ ਖਾਲਸਾ ਜੀ ਕਾਰਜ ਹੁੰਦੇ, ਜਾਂ ਬਿਲਕੁਲ ਹੀ ਮਹਾਰਾਜ ਨੂੰ ਛੱਡ ਦਿਓ, ਕਰਮਾਂ ਤੇ ਛੱਡ ਦਿਓ, ਜੋ ਕਰਮ ਕਰਨਗੇ, ਜੋ ਕਰਮਾਂ ਵਿੱਚ ਹੋਊਗਾ ਮਿਲ ਜੂਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਉਹ ਭੈਣ ਦਾ ਕਾਰਜ ਸਫਲਾ ਹੋਇਆ। ਦੇਖੋ ਜਿਹੜੇ ਪਰਿਵਾਰ ਨੇ ਨਾਂਹ ਕਰ ਦਿੱਤੀ ਸੀ, ਸ਼ਹੀਦੀ ਦੇਗ ਕਰਵਾਈ, ਉਹ ਆਪ ਵੀ ਬਾਣੀ ਪੜ੍ਹਦੀ ਸੀ, ਚੁਪਹਿਰਿਆਂ ਦੀ ਸੇਵਾ ਨਿਭਾਉਂਦੀ ਸੀ, ਐਸੀ ਸ਼ਹੀਦਾਂ ਨੇ ਕਿਰਪਾ ਕੀਤੀ, ਉਹ ਭੈਣ ਦੀ ਰੱਖਿਆ ਕੀਤੀ, ਉਹਦਾ ਉੱਥੇ ਹੀ ਫਿਰ ਰਿਸ਼ਤਾ ਹੋ ਗਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸੁਣਦੇ ਹਨ, ਸਭ ਕੁਝ ਕਰਨਹਾਰ ਸਤਿਗੁਰੂ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ, ਜਿਹੜਾ ਕੋਈ ਮਹਾਰਾਜ ਦੀ ਚਰਨੀ ਲੱਗਦਾ ਹੈ ਸਤਿਗੁਰੂ ਉਹਦੀ ਸ਼ਰਨ ਆਏ ਦੀ ਲਾਜ ਰੱਖਦੇ। ਸੋ ਮਹਾਰਾਜ ਕਿਰਪਾ ਕਰਨ। ਸੋ ਖਾਲਸਾ ਜੀ ਇੱਕ ਬੇਨਤੀ, ਜਿਵੇਂ ਦਾਸ ਕਹਿੰਦਾ ਜਿਨ੍ਹਾਂ ਨੇ ਅਰਦਾਸ ਬੇਨਤੀ ਕਰਾਉਣੀ ਹੁੰਦੀ ਹੈ ਵੀ ਤੁਸੀਂ ਮੈਨੂੰ ਪਰਚੀ ਤੇ ਆਪਣੀ ਅਰਦਾਸ ਲਿਖ ਕੇ ਭੇਜੋ। ਸੋ ਕਈ ਵੀਰ ਕੀ ਕਰਦੇ ਆ ਜਾਂ ਭੈਣਾਂ ਕਈ ਕੀ ਕਰਦੀਆਂ, ਉਹ ਸਿੱਧੀਆਂ ਹੀ ਲਿਖ ਦਿੰਦੀਆਂ, ਇਹ ਸਾਡੀ ਅਰਦਾਸ ਹੈ ਜੀ ਬਾਬਾ ਦੀਪ ਸਿੰਘ ਸਾਹਿਬ ਜੀ, ਸਾਡਾ ਆਹ ਕਾਰਜ ਹੋ ਜੇ, ਸਾਡਾ ਆਹ ਕਾਰਜ ਹੋ ਜੇ। ਦੇਖੋ ਵਾਹਿਗੁਰੂ ਜੀ, ਜੇ ਆਪਣਾ ਨਾਂ ਹੀ ਨਹੀਂ ਲਿਖੋਗੇ ਵਿੱਚ, ਉਹ ਅਰਦਾਸ ਕਿਹਦੇ ਨਾਂ ਤੇ ਹੋਵੇਗੀ? ਅਰਦਾਸ ਦੇ ਵਿੱਚ ਮੈਂ ਪਹਿਲਾਂ ਵੀ ਬੋਲਿਆ ਕਿ ਲਿਖੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਜਿਵੇਂ ਮੈਂ ਬਲਜਿੰਦਰ ਸਿੰਘ ਦੀ ਅਰਦਾਸ ਹੈ, ਮਹਾਰਾਜ ਸੱਚੇ ਪਾਤਸ਼ਾਹ ਸਾਡਾ ਆਹ ਵਾਲਾ ਕਾਰਜ ਹੈ, ਆਹ ਵਾਲਾ ਮੋਰਚਾ ਹੈ, ਫਤਿਹ ਹੋ ਜਾਵੇ, ਤੰਦਰੁਸਤੀ ਬਖਸ਼ੋ, ਚੜ੍ਹਦੀ ਕਲਾ ਬਖਸ਼ੋ, ਇੰਨੀ ਕੁ ਅਰਦਾਸ ਹੁੰਦੀ ਹੈ। ਤੇ ਕਈ ਖਾਲਸਾ ਜੀ ਦੋ ਦੋ ਪੇਪਰ ਭਰ ਦਿੰਦੇ, ਉਹ ਭਾਈ ਕਿੰਨੇ ਅਰਦਾਸ ਪੜ੍ਹਨੀ ਹੈ ਉੱਥੇ ਸਿੰਘਾਂ ਨੇ ਏਡੀ ਅਰਦਾਸ ਪੜ੍ਹਨੀ ਹੈ। ਭਾਈ ਜੇ ਤੁਹਾਡੀ ਅਰਦਾਸ ਲੰਬੀ ਆ ਦੋ ਕਰਾਓ, ਦੋ ਦੀਆਂ ਤਿੰਨ ਕਰਾਓ, ਪਰ ਉਹ ਖਾਲਸਾ ਜੀ ਉਹੀ ਮੱਤ ਤੇ ਪੜਦਾ ਪਿਆ ਹੋਇਆ, ਸਮਝ ਨਹੀਂ ਆਉਂਦੀ। ਤੇ ਇੱਕ ਬੀਬੀ ਖਾਲਸਾ ਜੀ ਉਹਨੇ ਤਿੰਨਾਂ ਪੇਜਾਂ ਦੀ ਅਰਦਾਸ ਭੇਜੀ, ਮੈਨੂੰ ਸਮਝ ਨਾ ਆਵੇ ਮੈਂ ਉਹ ਅਰਦਾਸ ਤੇ ਲਿਖਾਂ ਹੀ ਕੀ। ਤੇ ਐਵੇਂ ਗੱਲਾਂ ਬਣਾਉਣੀਆਂ ਖਾਲਸਾ ਜੀ। ਅਰਦਾਸ ਜਿਹੜੀ ਹੁੰਦੀ ਆ ਸਿਰਫ ਤਿੰਨ ਜਾਂ ਚਾਰ, ਵੱਧ ਤੋਂ ਵੱਧ ਤਿੰਨ ਚਾਰ ਲਾਈਨਾਂ ਦੀ ਹੁੰਦੀ ਆ, ਇੰਨੀ ਅਰਦਾਸ ਹੀ ਸਿੰਘ ਪੜ੍ਹਦੇ ਨਹੀਂ ਤੇ ਨਹੀਂ ਪੜ੍ਹਦੇ। ਏਡੀ ਲੰਮੀ ਅਰਦਾਸ ਨਹੀਂ ਕਿਸੇ ਕੋਲੋਂ ਪੜ੍ਹੀ ਜਾਂਦੀ, ਕਿਉਂਕਿ ਇੰਨੀਆਂ ਅਰਦਾਸਾਂ ਹੁੰਦੀਆਂ, ਏਡੀਆਂ ਏਡੀਆਂ ਲੰਮੀਆਂ ਅਰਦਾਸਾਂ ਕੋਈ ਨਹੀਂ ਪੜ੍ਹਦਾ। ਸੋ ਭਾਈ ਕਈ ਕਰਦੇ ਨੇ ਵੀ ਉੱਤੇ ਸਾਰੀ ਅਰਦਾਸ ਲਿਖ ਦਿੰਦੇ ਤੇ ਐਂਡ ਤੇ ਲਿਖ ਦੇਣਗੇ ਅਰਦਾਸ ਫਲਾਣੇ ਵੱਲੋਂ। ਇਵੇਂ ਵੀ ਨਹੀਂ ਲਿਖਣਾ ਅਰਦਾਸ, ਪਹਿਲਾਂ ਅਰਦਾਸ ਦੇ ਮੁੱਢ ਤੇ ਆਪਣਾ ਨਾਂ ਲਿਖ ਦੇਣਾ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਚਰਨਾਂ ਕਮਲਾਂ ਵਿੱਚ ਮੇਰੀ ਫਲਾਣੇ ਸਿੰਘ ਦੀ ਨਾਮ ਮੇਰਾ ਇਹਦੀ ਅਰਦਾਸ ਹੈ, ਆਹ ਵਾਲਾ ਕਾਰਜ ਹੈ, ਕਿਰਪਾ ਕਰ ਦਿਓ। ਸੋ ਮਹਾਰਾਜ ਫਿਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਸੁਖਾਲੇ ਹੋ ਜਾਈਦਾ ਅਰਦਾਸ ਕਰਾਉਣ ਲੱਗਿਆ।
ਫਿਰ ਦੂਸਰੀ ਗੱਲ ਖਾਲਸਾ ਜੀ, ਉਹ ਆਪਣੀ ਇੱਛਾ ਹੁੰਦੀ ਹੈ, ਤੁਹਾਡੀ ਕਿੰਨੀ ਇੱਛਾ, ਤੁਸੀਂ ਕਿੰਨੀ ਇੱਛਾ ਅਨੁਸਾਰ ਦੇਗ ਕਰਾਉਣੀ ਹੈ। ਸਾਢੇ ਛੇ ਸੌ ਦੀ ਸਭ ਤੋਂ ਘੱਟ ਵਾਲੀ ਦੀ ਅਰਦਾਸ ਹੁੰਦੀ, ਦੇਗ ਹੁੰਦੀ ਹੈ। ਫਿਰ ਗਿਆਰਾਂ ਸੌ ਦੀ ਹੁੰਦੀ, ਇੱਕੀ ਸੌ ਦੀ ਹੁੰਦੀ, ਬਾਕੀ ਤੁਹਾਡੀ ਇੱਛਾ, ਤੁਸੀਂ ਜਿੰਨਾ ਮਰਜ਼ੀ ਸਮਾਨ ਪਵਾ ਲਓ, ਬਦਾਮ ਲਾਚੀਆਂ ਪੈਣੀਆਂ ਜਿੰਨਾ ਮਰਜ਼ੀ ਪਵਾ ਲਓ ਉਹਦੇ ਵਿੱਚ, ਉਹ ਤਾਂ ਤੁਹਾਡੀ ਇੱਛਾ ਹੈ। ਤੇ ਖਾਲਸਾ ਜੀ ਕੱਲ੍ਹ ਪਰਸੋਂ ਇੱਕ ਮਨੁੱਖ ਨੇ, ਉਹ ਬੰਦਾ ਕਹਿੰਦਾ ਕਿ ਭਾਈ ਸਾਹਿਬ ਜੀ ਮੈਂ ਨਾ ਅਰਦਾਸ ਬੇਨਤੀ ਕਰਾਉਣੀ ਆ, ਤੁਸੀਂ ਕਰਾ ਦੋਗੇ? ਤੇ ਕੁਦਰਤੀ ਉਸ ਦਿਨ ਮੈਂ ਉੱਥੇ ਸੀ ਤੇ ਮੈਂ ਸੋਚਿਆ ਵੀ ਚਲੋ ਮੈਸੇਜ ਆਇਆ ਤੇ ਮੈਂ ਉੱਥੇ ਹੀ ਪੇਪਰ ਤੇ ਲਿਖ ਕੇ ਅਰਦਾਸ ਤੇ ਬੇਨਤੀ ਕਰਵਾਤੀ। ਮੈਂ ਉਹਨਾਂ ਨੂੰ ਨਾਲ ਹੀ ਮੈਸੇਜ ਕਰ ਦਿੱਤਾ ਵੀ ਤੁਸੀਂ ਮੈਨੂੰ ਭੇਟਾ ਭੇਜ ਦਿਓ ਤੇ ਮੈਂ ਤੁਹਾਡੀ ਅਰਦਾਸ ਕਰਵਾ ਦੇਣ ਲੱਗਾ ਅੱਜ ਹੀ। ਉਹ ਕਹਿੰਦੇ ਠੀਕ ਆ। ਅਰਦਾਸ ਕਰਵਾ ਦਿੱਤੀ ਤੇ ਖਾਲਸਾ ਜੀ ਅਗਲੇ ਦਿਨ ਮੈਨੂੰ ਦੋ ਸੌ ਰੁਪਈਆ ਭੇਜਿਆ। ਤੇ ਮੈਂ ਉਹਨਾਂ ਨੂੰ ਕਿਹਾ ਭਾਈ ਸਾਹਿਬ ਜੀ ਸਾਢੇ ਛੇ ਸੌ ਰੁਪਈਆ ਲੱਗਦਾ। ਤੇ ਉਹ ਕਹਿਣ ਲੱਗੇ ਮੈਨੂੰ ਵੀ ਸਾਢੇ ਛੇ ਸੌ ਰੁਪਈਆ ਕੌਣ ਲੈਂਦਾ, ਇਹ ਤੇ ਆਪਣੀ ਇੱਛਾ ਹੁੰਦੀ, ਆਪਾਂ ਇੱਛਾ ਅਨੁਸਾਰ ਭਾਵੇਂ ਸੌ ਦਈਏ ਭਾਵੇਂ ਡੇਢ ਸੌ ਦਈਏ। ਉਹ ਮੈਂ ਕਿਹਾ ਵੀਰ ਜੇ ਤੇਰੀ ਇੱਛਾ ਹੀ ਆ ਤੇ ਤੂੰ ਆਪ ਆ ਕੇ ਕਰਾ, ਤੂੰ ਮੈਨੂੰ ਕਿਉਂ ਭੇਜਿਆ? ਸੋ ਇੱਦਾਂ ਦੀ ਬਿਰਤੀ ਵਾਲੇ ਵੀ ਮਨੁੱਖ ਖਾਲਸਾ ਜੀ ਮਿਲ ਜਾਂਦੇ। ਸੋ ਬਾਕੀ ਦੂਸਰੀ ਗੱਲ, ਇੱਕ ਹੋਰ ਬੇਨਤੀ ਖਾਲਸਾ ਜੀ ਜ਼ਰੂਰੀ ਕਰਨੀ, ਜਿਵੇਂ ਜਿਹੜੀ ਜ਼ਿਆਦਾਤਰ ਸੰਗਤ ਬਾਹਰ ਦੀ ਹੈ, ਬਾਹਰ ਦੀਆਂ ਸੰਗਤ ਦੀਆਂ ਆਪਾਂ ਅਰਦਾਸਾਂ ਜ਼ਿਆਦਾ ਕਰਾਉਂਦੇ ਕਿਉਂਕਿ ਉਹ ਆ ਨਹੀਂ ਸਕਦੇ, ਇੱਕ ਉਹਨਾਂ ਦੇ ਪਰਿਵਾਰ ਇੱਥੇ ਖਾਸ ਕਰਕੇ ਜ਼ਿਆਦਾਤਰ ਨਹੀਂ। ਤੇ ਫਿਰ ਉਹ ਖਾਲਸਾ ਜੀ ਕੀ ਕਰਦੇ, ਕਿਉਂਕਿ ਸਾਢੇ ਦੇ ਸਾਢੇ ਛੇ ਸੌ ਰੁਪਏ ਦੀ ਰਸਤ ਉਹ ਵੀ ਕਰਵਾਉਂਦੇ, ਉਹ ਵੀ ਨਹੀਂ ਇਹ ਕਹਿੰਦੇ ਵੀ ਗਿਆਰਾਂ ਸੌ ਦੀ ਕਰਵਾ ਦਿਓ, ਇੱਕੀ ਸੌ ਦੀ ਕਰਵਾ ਦਿਓ, ਉਹ ਵੀ ਸਾਢੇ ਛੇ ਸੌ 'ਤੇ ਹੀ ਬੈਠੇ ਹੋ। ਤੇ ਖਾਲਸਾ ਜੀ ਉਹ ਸਾਢੇ ਛੇ ਸੌ ਕਰਕੇ ਮੇਰਾ ਵੈਸਟਰਨ ਯੂਨੀਅਨ ਵੀ ਬੰਦ ਹੋ ਗਿਆ, ਮੇਰਾ ਰੀਆ ਦਾ ਅਕਾਊਂਟ ਵੀ ਬੰਦ ਹੋ ਗਿਆ ਤੇ ਮੇਰਾ ਮਨੀਗ੍ਰਾਮ ਦਾ ਅਕਾਊਂਟ ਵੀ ਬੰਦ ਹੋ ਗਿਆ। ਕਿਉਂਕਿ ਹੁਣ ਸੰਗਤ ਦਾਸ ਕਾਰਜ ਕਰਦਾ ਹੈ ਜਿਵੇਂ ਗਰੀਬ ਗੁਰਬਿਆਂ ਦੀ ਸੇਵਾ ਵਾਸਤੇ ਜਿਹੜੀ ਸੇਵਾ ਲੋਕ ਦਸਵੰਧ ਭੇਜਦੇ, ਫਿਰ ਖਾਲਸਾ ਜੀ ਜਿਹਨਾਂ ਨੇ ਦਸ ਹਜ਼ਾਰ ਪਾਉਣਾ ਹੁੰਦਾ, ਪੰਜ ਪਾਉਣਾ ਹੁੰਦਾ, ਚਾਰ ਪਾਉਣਾ ਹੁੰਦਾ, ਉਹਨਾਂ ਉਹਨਾਂ ਨੂੰ ਕਿੱਥੋਂ ਮੰਗਾਵਾਂ, ਮੈਨੂੰ ਉਹ ਸਮਝ ਨਹੀਂ ਆਉਂਦੀ। ਜਿਹੜੇ ਸਾਢੇ ਛੇ ਸੌ ਵਾਲੀ ਫੌਜ ਆ ਸਾਰੀ, ਉਹਨਾਂ ਕਰਕੇ ਖਾਲਸਾ ਜੀ ਮੇਰੀ ਵੈਸਟਰਨ ਬੰਦ ਹੋ ਗਈ ਆ, ਕਿਉਂਕਿ ਵੈਸਟਰਨ ਦੇ ਵਿੱਚ ਇੱਕ ਲਿਮਟ ਹੁੰਦੀ ਆ, ਉਹ ਵੀ ਕ੍ਰੋਸ ਹੋ ਗਈ, ਰੀਆ ਦੀ ਵੀ ਕ੍ਰੋਸ ਹੋ ਗਈ ਤੇ ਮਨੀਗ੍ਰਾਮ ਦੀ ਵੀ ਕ੍ਰੋਸ ਹੋ ਗਈ। ਸੋ ਭਾਈ ਜਿਹੜੇ ਸਾਢੇ ਛੇ ਸੌ ਰੁਪਏ ਕਿਸੇ ਨੇ ਭੇਜਣੇ ਆ, ਉਹ ਮੇਰੇ ਕੋਲ ਸਕੈਨਰ ਲੈ ਲਿਆ ਕਰੋ, ਉਹ ਇੱਥੋਂ ਇੰਡੀਆ ਤੋਂ ਜਾਂ ਕਿਸੇ ਕੋਲੋਂ ਪਵਾ ਦਿਓ ਮੇਰੇ ਅਕਾਊਂਟ ਵਿੱਚ ਸਿੱਧੇ, ਉਹ ਮੈਨੂੰ ਈਜ਼ੀ ਹੁੰਦਾ। ਸੋ ਬਾਕੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।